ਜੀ ਸਰ ਕੀ ਮਾਮਲਾ ਹੈਗਾ ਜੀ ਕਾਫੀ ਦੇਰ ਤੋਂ ਚਰਚਾ ਦਾ ਵਿਸ਼ਾ ਬਣਿਆ ਸੀ ਕੀ ਕਹਾਂਗੇ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੇ ਯੁੱਧ ਨਸ਼ਾ ਵਿਰੁੱਧ ਡਾਇਰੈਕਸ਼ਨ ਹੇਉ ਦੇ ਚ ਮਿਸ਼ਨੇਟ ਪੁਲਿਸ ਅਮਰਸਰ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ ਇਹ ਪਾਕ ਬੇਸਡ اور ਪਾਕ ਰਨ ਜਿਹੜਾ ਡਰਗ 카ਟਲ ਬਸਟ ਕੀਤਾ ਗਿਆ ਜਿਚ 8 ਰੋਸ਼ੀ ਗ੍ਰਿਫਤਾਰ ਹੋਏ ਨੇ 4.4 ਕੇਜੀ ਹਿਰੋਇਨ ਜਿਹੜੀ ਰਿਕਵਰ ਹੋਈ ਹੈ ਇਹਨਾਂ ਤੋਂ ਜੇ ਇਹਦਾ ਨਾ ਪ੍ਰੋਫਾਈਲ ਦੇਖੀਏ ਤੇ ਇਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਉਹ ਪਾਕਿਸਤਾਨ ਨਾਲ ਸਿੱਦੇ 联ਕਤ ਸੀਗੇ ਔਰ ਇਹਦੇ 'ਚ ਅਲੱਗ-ਅਲੱਗ ਐਫਆਈਆਰ ਦਰਜ ਕੀਤੀਆਂ ਗਈਆਂ ਜਿਵੇਂ-ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹੀ ਇਹਦੇ 'ਚ ਪਾਕਿਸਤਾਨ ਬੇਸ ਜਿਹੜੇ ਸਮੱਗਲਰਸ ਨੇ ਦੋ ਜਿਹੜੇ ਆਪਸ ਇਕੱਠੇ ਕੰਮ ਕਰਦੇ ਆ ਉਹ ਇਹ ਸਾਰੇ ਕਾਰਟਲਸ ਨੂੰ ਆਪਰਾਮ ਕਰ ਰਹੇ ਸੀਗੇ ਜੀ ਇਹਦੇ 'ਚ ਰਵੀ ਕੁਮਾਰ ਤੇ ਮਨਜੀਤ ਜਿਹੜੇ ਦੋ ਅੰਮ ਇੰਪੋਰਟੈਂਟ ਬੰਦੇ ਨੇ ਉਹ ਫੜੇਗੇ ਮਨਜੀਤ ਜਿਹੜਾ সেন্ট্রਲ ਇਨਫੋਰਸਮੈਂਟ ਏਜੰਸੀ ਦਾ ਵਿੱਚ ਇੰਸਪੈਕਟਰ ਜੋਬ ਕਰਦਾ ਉਸੇ ਦਾ ਫਾਇਦਾ ਲੈ ਕੇ ਉਹ ਇਹ ਜਿਹੜੀਆਂ ਡਰਗ ਜਿਹੜੇ ਕਾਰਟ ਨੈਟਵਰਕ ਦੇ ਵਿੱਚ ਸ਼ਾਮਲ ਸੀਗਾ ਔਰ ਜਲਦੀ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਇਹ ਕੰਮ ਕਰ ਰਿਆ ਸੀ ਉਹਦੇ ਨਾਲ ਰਵੀ ਕੁਮਾਰ ਗ੍ਰਿਫਤਾਰ ਹੋਇਆ ਫਰੋਸਪੁਰ ਦਾ ਰਹਿਣ ਵਾਲਾ ਜਿਹੜਾ ਮਨਜੀਤ ਹੈ ਰੋहतक ਹਰਿਆਣਾ ਦਾ ਰਹਿਣ ਵਾਲਾ ਇਸ ਤੋਂ ਇਲਾਵਾ ਤਲਵਿੰਦਰ ਕਿੰਡੂ ਜਿਹੜਾ ਤਨਵਾਖ ਖੋਰ ਦਾ थाना ਘਰਿੰਡਾ ਅੰਮ੍ਰਿਤਸਰ ਰੂਰਲ ਔਰ ਰੋਹਿਤ ਸ਼ਰਮਾ ਵਿਸ਼ੇ ਕਰਸ਼ਦੀਪ ਔਰ ਇਹ ਜਿੰਮਪੋਰਟੈਂਟ ਗੱਲ ਹੈ ਕਾਮਿਤ ਲੜਕਾ ਫੜਾਇਆ ਜਿਹੜਾ ਕਿ ਹਵਾਲਾ ਨੈਟਵਰਕ ਰਨ ਕਰਦਾ ਜਿਹੜੀ ਡਰਗ ਮੰਨੀ ਹੈ ਜਿਵੇਂ ਤੁਹਾਨੂੰ ਪਤਾ ਹੀ ਹੈ ਹਵਾਲਾ ਸੋਰਸਿੰਗ ਰਾਹੀਂ ਵਾਪਸ ਹੋ ਕੇ ਪਾਕਿਸਤਾਨ ਜਾਂਦੀ ਹੈ ਉਹਦੇ ਚ ਅਮਿਤ ਕੁਮਾਰ ਹੈ ਜੋ ਕਿ ਏ ਡਿਵੀਜ਼ਨ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ 34 ਸਾਲ ਉਹਨਾਂ ਦਾ 12ਵੀਂ ਪਾਸ ਹੈ ਇਹ ਫੜਿਆ ਗਿਆ ਔਰ ਇਹਦੇ ਵਿੱਚ ਜਿਹੜੀ ਇੰਪੋਰਟੈਂਟ ਗੱਲ ਸਾਰੇ ਨੈਟਵਰਕ ਦੇ ਵਿੱਚ ਆਈ ਹੈ ਕਿ ਦੁਬਈ ਬੇਸਡ ਹਵਾਲਾ অপারেਟਰਸ ਤੇ ਜਿਹੜੇ ਡਰੱਗ ਨੈਟਵਰਕ ਰਨ ਕਰਨ ਵਾਲੇ ਦੋਸ਼ੀ ਵੀ ਉਹਨਾਂ ਬਾਰੇ ਵੀ ਸਾਡੇ ਕੋਲ ਇਨਫੋਰਮੇਸ਼ਨ ਤੇ ਐਵੀਡੈਂਸ ਆਈ ਹੈ ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ ਇਸ ਤੋਂ ਇਲਾਵਾ ਸਤਨਾਮ ਸਿੰਘ ਛਾਡੇ ਤੋਂ ਇਹ ਵੀ ਫੜਿਆ ਗਿਆ ਸੋ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਹਰਮਿੰਦਰ ਸਿੰਘ ਏਸੀਪੀ ਸਾਹਿਬ ਔਰ ಅಮੂਲਤ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਨਾ ਬਹੁਤ ਵਧੀਆ ਕੰਮ ਕੀਤਾ ਔਰੀਜਨਲ ਡਰਗ ਕਾਟਰਲਰ ਪਾਕਿਸਤਾਨ ਬੇਸ ਉਹਨੂੰ ਇਹਨਾਂ ਨੇ ਬਸਟ ਕੀਤਾ ਇਹ ਸਾਰਾ ਜਿਹੜਾ ਜਿਹੜੀ ਅਸਾਈਨਮੈਂਟਸ ਨੇ ਇਹ ਵਾਇਰ ਡਰੋਨ ਹੀ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਕੁਝ ਕਰਾਸ ਹੋਈਆਂ ਹਿੰਦੀਆਂ